ਫੇਸਬੁੱਕ ਵਾਲਾ ਜਿਹੜਾ ਖੇਲ ਹੈ, ਸਾਨੂੰ ਇਹ ਨਹੀਂ ਆਉਂਦਾ। 3 ਲੱਖ ਰੁਪਈਆ ਸਮਰਾਹ ਪਿੰਡ ਨੂੰ ਮੈਂ ਦਿੱਤਾ ਜ਼ਿਲ੍ਹਾ ਪਰਿਸ਼ਦ ਚੋਂ। ਅਖਬਾਰ 'ਚ ਖਬਰ ਮੰਤਰੀ ਜੀ ਕਿਆ ਲਵਾਉਂਦੇ ਆ, ਕਹਿੰਦੇ ਉਹ ਜਿਹੜਾ ਉੱਪਰਲੇ ਪਾਸੇ ਨੂੰ ਪਿੰਡ ਹੈ ਪਹਾੜ ਤੇ ਉੱਪਰ ਨੂੰ, ਕਿਹੜਾ ਪਿੰਡ ਕਹਿੰਦੇ ਉਹਨੂੰ ਪਹਾੜੀ ਦੇ ਵਿੱਚ? ਕੱਲਰ। ਕਹਿੰਦੇ ਕੱਲਰ ਨੂੰ ਸੜਕ ਬਣਦੀ ਹੈ। ਬੜਾ ਬੜਾ ਧੰਨਵਾਦ, ਮੰਤਰੀ ਜੀ ਨੇ ਬੜਾ ਕਰਤਾ। ਇਹਦਾ ਕੰਮ ਮੈਂ ਕਰਾਇਆ ਜਿੱਥੇ ਖੜੇ ਆ। ਮੈਂ ਹੈਰਾਨ ਹੋ ਗਿਆ ਜਦ ਮੈਂ ਸ਼ਾਮ ਨੂੰ ਭਗਵੰਤ ਮਾਨ ਜੀ ਦਾ ਟਵੀਟ ਦੇਖਿਆ, ਕਹਿੰਦਾ ਆਨੰਦਪੁਰ ਦੇ ਤਾਂ ਕਹਿੰਦਾ ਬਾਹਰ ਰੋਡ ਦੀ ਅਸੀਂ ਤੇ ਸ਼ਕਲੇ ਬਦਲਾ ਦਿੱਤੀ। ਇਹ ਕੰਮ ਸਾਨੂੰ ਨਹੀਂ ਆਉਂਦਾ। ਸਵੇਰ ਨੂੰ ਨੰਗਲ ਜਾਈਦਾ ਜੇ ਸ਼ਾਮ ਨੂੰ ਜਾਈਦਾ, ਸਵੇਰੇ ਬੋਰਡ ਹੋਰ ਹੁੰਦੇ ਸੜਕ ਪਰ, ਸ਼ਾਮ ਨੂੰ ਬੋਰਡ ਹੋਰ ਹੁੰਦੇ। ਬੱਲੇ ਬੱਲੇ ਬੋਰਡਾਂ ਚੋਂ ਹੀ ਪਈ ਹੈ। ਸਵਾਹ ਬੋਰਡਾਂ ਤੇ, ਸਵਾਹ ਐਡਵਰਟਾਈਜ਼ਮੈਂਟ ਤੇ ਕੱਖ ਨਹੀਂ ਹੈ। ਮੈਂ ਤੁਹਾਡੇ ਨਾਲ ਟਾਈਮ ਤਾਂ ਲਾ ਰਿਹਾ, ਮੈਨੂੰ ਪਤਾ ਹੈ ਕਿ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਹਜ਼ਾਰਾਂ ਤੱਕ ਸਾਡੀ ਗੱਲ ਪਹੁੰਚਾਓ। ਉਹ ਕੁਛ ਤਾਂ ਦੱਸੋ, 2 ਸਾਲ ਚ ਕਿਤੇ ਕੁਝ ਹੋਇਆ ਹੋਵੇ, ਕਿਤੇ ਕੋਈ ਕੰਮ ਹੋਇਆ ਹੋਵੇ। ਇੱਕ ਗੱਲ ਹੋਰ ਕਹਿਣਾ ਮੈਂ, ਜਿਹੜਾ ਤੁਹਾਡੇ ਚੋਂ ਪਾਟੇ ਖਾਨ ਆ ਸਭ ਤੋਂ ਤਕੜਾ, ਉਹ ਮੈਨੂੰ ਟੈਲੀਫੋਨ 'ਤੇ ਗੱਲ ਕਰਕੇ ਦੱਸ ਦੋ ਉਹਦੇ ਨਾਲ। ਜੇ ਤੁਹਾਡਾ ਟੈਲੀਫੋਨ ਚੱਕ ਲਵੇ ਤਾਂ ਮੈਨੂੰ ਕਹਿ ਦਿਓ, ਕਦੇ ਨਹੀਂ ਚੱਕਦਾ, ਕਰਕੇ ਦੱਸੋ। ਮੈਨੂੰ ਰਾਤ ਦੇ 12 ਵਜੇ ਕਰਿਓ, 1 ਵਜੇ ਕਰਿਓ। ਰਾਤ ਨੂੰ ਇੱਕ ਦਿਨ 1:30 ਵਜੇ ਫੋਨ ਆਇਆ, ਢੇਰ ਪਿੰਡ ਦੇ ਦੋ ਤਿੰਨ ਮੁੰਡੇ ਸ਼ਰਾਬੀ ਬੈਠੇ। ਮੈਂ ਫੋਨ ਕਰਿਆ, ਮੈਂ ਕਿਹਾ ਹੈਲੋ, ਕਹਿੰਦਾ ਸਰ ਗਿਆ, ਸਰ ਗਿਆ, ਜਿੱਤ ਗਏ, ਜਿੱਤ ਗਏ, ਜਿੱਤ ਗਏ। ਮੈਂ ਕਿਹਾ ਹੋਇਆ ਕਿਆ, ਦੱਸ ਤਾਂ ਦੇ। ਕਹਿੰਦਾ ਸਾਡੀ ਸ਼ਰਤ ਲੱਗ ਗਈ ਸੀ, ਇੱਕ ਆਪ ਵਾਲਾ ਬੈਠਾ, ਇੱਕ ਦੋ ਅਸੀਂ ਬੈਠੇ ਆ, ਵੀ ਦੇਖਣਾ ਕਿਹਦੇ ਵਾਲਾ ਫੋਨ ਚੱਕਦਾ। ਕਹਿੰਦਾ ਇਹਨੇ 15 ਕਰ ਲਏ, ਉਹਨੇ ਚੱਕਿਆ ਨਹੀਂ, ਤਾਂ ਪਹਿਲੀ ਤਾਂ ਚੱਕ ਲਿਆ। ਕਹਿੰਦਾ ਮੈਂ ਕਿਹਾ ਕੰਮ, ਕਹਿੰਦਾ ਕੰਮ ਕੋਈ ਨਹੀਂ, ਕਹਿੰਦਾ ਜਿੱਤਿਆ ਕਹਿੰਦਾ। ਸੋ ਅਸੀਂ ਤਾਂ ਜਿਤਾ ਦਿੰਦੇ ਆ ਆਪਣੇ ਵਾਲਿਆਂ ਨੂੰ, ਭਾਵੇਂ 12 ਵਜੇ ਗੱਲ ਕਰੋ, ਤੁਸੀਂ 12 ਵਜੇ ਗੱਲ ਕਰੋ ਤਾਂ ਵੀ ਜਿੱਤੋਗੇ। ਉਧਰ ਗੱਲ ਨਹੀਂ ਹੋ ਸਕਦੀ, ਜੋ ਮਰਜ਼ੀ ਕਰ ਲਓ। ਸੋ ਕਰ ਦਿਓ ਕਿਰਪਾ, ਗੱਲਾਂ ਬੜੀਆਂ ਕਰਨ ਨੂੰ, ਬੜਾ ਕੁਛ ਹੈ ਕਹਿਣ ਨੂੰ। ਹੁਣ vijayindersingla ਜੀ ਨੂੰ ਸੁਣ ਲਓ, ਅਸਲ 'ਚ ਗਾਹਾਂ ਸਾਡੇ ਪ੍ਰੋਗਰਾਮ ਹੈ, ਪਰ ਐਤਕੀ ਜਿਹੜਾ ਹੈਗੀ ਕਸਰ ਕੱਢ ਦੋ, ਇਮਾਨਦਾਰੀ ਨਾਲ ਕਸਰ ਕੱਢ ਦਿਓ। ਸੋ ਮਹਾਰਾਜ ਕਿਰਪਾ ਕਰੋ, ਨਾ ਬੀਜੇਪੀ ਨਾ ਆਮ, ਤੇ ਚੰਦੂਮਾਜਰਾ ਸਾਹਿਬ ਦੀ ਤਾਂ ਬੱਲੇ ਹੀ ਬੱਲੇ ਆ। ਉਹ ਇੱਕ ਵਾਰ ਤੁਸੀਂ ਬਣਾ ਕੇ ਦੇਖ ਲੈ, ਮੁੜ ਕੇ ਦੇਖੇ ਤਾਂ ਨਹੀਂ ਕਿਤੇ। ਸੱਚ ਦੱਸਿਓ, ਕਸਮ ਖਾ ਕੇ ਕੋਈ ਬੰਦਾ ਦੱਸੇ ਵੀ ਜਿੱਦਣ ਤੇ ਚੰਦੂਮਾਜਰਾ ਸਾਹਿਬ ਜਿੱਤ ਕੇ ਗਏ, ਕਿਸੇ ਨੇ ਕਿਤੇ ਦੇਖੇ ਤਾਂ ਨਹੀਂ, ਦਰਸ਼ਨ ਤਾਂ ਨਹੀਂ ਕੀਤੇ। ਇਸ ਗੱਲ ਦਾ ਵੀ ਭਾਵੇਂ ਨਾਮ ਰੱਖ ਲਓ। ਹੁਣ ਤਾਂ ਸਾਰਿਆਂ ਨੇ ਫਿਰਨਾ ਚਾਹਦੇ ਨੇ, ਸਾਰੇ ਹੀ ਆਉਂਦੇ ਹੁੰਦੇ, ਲੇਕਿਨ ਬਾਅਦ ਵਿੱਚ ਇਹਨਾਂ ਨੇ ਆਉਣਾ ਹੈ। ਤੁਸੀਂ ਜਿਤਾਓ, ਇਹ।
ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੀਆਂ ਗੱਲਾਂ ਕਰ ਲਈਆਂ। ਕੋਈ ਮੇਰਾ ਭਰਾ ਲੱਗਦਾ ਹੈ, ਕੋਈ ਭਤੀਜਾ ਲੱਗਦਾ, ਕੋਈ ਵੱਡਾ ਭਰਾ ਹੈ। ਸੰਧੂ ਸਾਹਿਬ ਹੋਰੀ ਤਾਂ ਸਾਡੇ ਉਸਤਾਦੋਂ ਕੇ ਉਸਤਾਦ ਹੈ, ਬੜੇ ਹੈ ਇਹ, ਠੀਕ ਹੈ। ਸੋ ਸਾਰਿਆਂ ਦਾ ਸਤਿਕਾਰ ਹੈ ਤੁਹਾਡਾ, ਸਭ ਦਾ ਬਹੁਤ ਬਹੁਤ ਸਤਿਕਾਰ ਹੈ। ਪਰ ਆਹ 15 ਦਿਨ ਲਾ ਦਿਓ, ਐ ਨਾ ਕਰਿਆ ਕਰੋ ਵੀ ਸਾਨੂੰ ਕੀ ਫਰਕ ਪੈਂਦਾ। ਜੇ ਹਸਪਤਾਲ 'ਚ ਦਵਾਈ ਨਾ ਹੋਵੇ ਤੁਹਾਨੂੰ ਫਰਕ ਨਹੀਂ ਪੈਂਦਾ? ਜੇ ਹਸਪਤਾਲ 'ਚ ਡਾਕਟਰ ਨਾ ਹੋਵੇ ਤੁਹਾਨੂੰ ਫਰਕ ਨਹੀਂ ਪੈਂਦਾ? ਮੈਂ ਕੀਰਤਪੁਰ ਦੇ ਵਿੱਚ 10 ਬੈੱਡ ਦਾ ਹਸਪਤਾਲ ਚਲਾਇਆ ਤਾਂ ਹੁਣ ਬੰਦ ਹੋ ਗਿਆ। 3 ਬੰਦੇ ਸਿਰਫ ਆਕਸੀਜਨ ਨਾ ਮਿਲਣ ਕਰਕੇ ਕੀਰਤਪੁਰ ਦੇ ਵਿੱਚ ਮਰ ਗਏ, ਤਾਂ ਫਰਕ ਨਹੀਂ ਪੈਂਦਾ? ਹੁਣ ਸਾਰੇ ਜੰਗਲ ਦੀਆਂ ਟੁੱਟੀਆਂ ਵੀਆਂ ਸੜਕਾਂ ਹੈ, ਕਿਸੇ ਪਾਸੇ ਨੂੰ ਨਿਕਲ ਨਹੀਂ ਸਕਦੇ, ਫਰਕ ਨਹੀਂ ਪੈਂਦਾ? ਆਹ ਲੋਧੀਪੁਰ ਆਏ ਸਾਲ ਡੁੱਬਦਾ ਤਾਂ ਜਦ ਹੜ੍ਹ ਆਉਂਦਾ ਤਾਂ ਮੈਂ 5 ਕਰੋੜ ਨਾਲੋਂ ਬੰਨ ਲਾਇਆ, ਫਰਕ ਨਹੀਂ ਪੈਂਦਾ? ਆਹ ਸਕੂਲ ਹੈ ਜਿਹੜਾ ਲੋਧੀਪੁਰ ਦੇ ਕੋਲ ਬਣਿਆ, ਜਿਹੜਾ ਇਹ ਮੇਰਾ ਬਣਵਾਇਆ ਵਾ, ਫਰਕ ਨਹੀਂ ਪੈਂਦਾ? ਫਰਕ ਪੈਂਦਾ। ਜੇ ਚੰਗੀ ਸਰਕਾਰ ਚੰਗੇ ਬੰਦੇ ਹੋਣ ਤਾਂ ਫਰਕ ਪੈਂਦਾ, ਜੇ ਮਾੜੇ ਹੋਣ ਫੇਰ ਵੀ ਪੈਂਦਾ। ਫਿਰ 5 ਸਾਲ ਕਚੀਚੀਆਂ ਲਈ ਜਾਣੀਆਂ ਤੇ ਸਾਡਾ ਐਮਪੀ ਬੜਾ ਮਾੜਾ, ਹੁਣੇ ਮਿਹਨਤ ਕਰ ਲਓ 4 ਦਿਨ, ਫਿਰ 5 ਸਾਲ ਕਾਹਨੂੰ ਕਚੀਚੀਆਂ ਲੈਣੀਆਂ? ਵੋਟ ਵਾਲੇ ਦਿਨ ਵੋਟ ਨਹੀਂ ਪਾਣੀ, ਸਹੀ ਵੋਟ ਨਹੀਂ ਪਾਣੀ, ਬਾਅਦ ਵਿੱਚ ਕਹੀ ਜਾਣਾ ਮੇਰਾ ਐਮਸੀ ਠੀਕ ਨਹੀਂ, ਮੇਰਾ ਐਮਐਲਏ ਠੀਕ ਨਹੀਂ, ਮੇਰਾ ਐਮਪੀ ਠੀਕ ਨਹੀਂ। ਉਹਦਾ ਕੀ ਫਾਇਦਾ ਭਾਈ? ਉਹਦਾ ਕੋਈ ਫਾਇਦਾ ਨਹੀਂ। ਇਹ ਸਮਾਂ ਹੈ, ਸਮੇਂ ਦਾ ਸਦਉਪਯੋਗ ਕਰਕੇ ਸਹੀ ਸਮੇਂ ਤੇ ਸੱਟ ਮਾਰ ਕੇ ਸਹੀ ਚੁਣ ਕੇ ਬੰਦਾ, ਸਹੀ ਚੁਣ ਕੇ ਪਾਰਟੀ, ਸਹੀ ਚੁਣ ਕੇ ਅਲਾਇੰਸ, ਇਸ ਦੇਸ਼ ਨੂੰ ਬਚਾ ਲਓ, ਇਸ ਦੇਸ਼ ਦੇ ਸੰਵਿਧਾਨ ਨੂੰ ਬਚਾ ਲਓ। ਵਕੀਲ ਤਾਂ ਸੰਵਿਧਾਨ ਦੇ ਰਾਖੇ, ਸਾਡਾ ਤਾਂ ਕੰਮ ਹੀ ਸੰਵਿਧਾਨ ਨਾਲ ਚੱਲਦਾ ਸਰ, ਸਾਨੂੰ ਸਭ ਕੁਝ ਸੰਵਿਧਾਨ ਨੇ ਦਿੱਤਾ ਹੋਇਆ। ਔਰ ਏਸ਼ੀਆ ਦੇ ਇਸ ਖਿੱਤੇ 'ਚ ਅਗਰ ਇਸ ਮੁਲਕ ਨੂੰ ਇਹ ਸਥਾਨ ਮਿਲਿਆ, ਅੱਜ ਸਾਰੇ ਮੁਲਕਾਂ ਤੋਂ ਅੱਗੇ ਹੈ। ਪਾਕਿਸਤਾਨ 'ਚ ਡੈਮੋਕ੍ਰੇਸੀ ਹੈ ਨਹੀਂ, ਲੰਕਾ 'ਚ ਡੈਮੋਕ੍ਰੇਸੀ ਹੈ ਨਹੀਂ, ਬਰਮਾ 'ਚ ਡੈਮੋਕ੍ਰੇਸੀ ਹੈ ਨਹੀਂ, ਚਾਈਨਾ 'ਚ ਡੈਮੋਕ੍ਰੇਸੀ ਹੈ ਨਹੀਂ, ਨੇਪਾਲ 'ਚ ਡੈਮੋਕ੍ਰੇਸੀ ਹੈ ਨਹੀਂ, ਬੰਗਲਾਦੇਸ਼ 'ਚ ਡੈਮੋਕ੍ਰੇਸੀ ਹੈ ਨਹੀਂ। ਜੇ ਸਾਊਥ ਏਸ਼ੀਆ ਦੇ ਇਸ ਖਿੱਤੇ 'ਚ ਡੈਮੋਕ੍ਰੇਸੀ ਹੈਗੀ ਤਾਂ ਇਹ ਸੰਵਿਧਾਨ ਦੀ ਵਜ੍ਹਾ ਨਾਲ ਹੈ, ਜਿਹੜਾ ਸਾਨੂੰ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਦਿੱਤਾ। ਇਹਦੀ ਰਾਖੀ ਕਰਨਾ ਸਾਡਾ ਤੁਹਾਡਾ ਸਭ ਦਾ ਫਰਜ਼ ਹੈ। ਔਰ ਰਾਖੀ ਇਹ ਵੋਟ ਪਾ ਕੇ ਹੋ ਸਕਦੀ ਹੈ। ਸਹੀ ਜਗ੍ਹਾ ਵੋਟ ਪਾਓ ਵੀ ਤੇ ਪਵਾਓ ਵੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਸੋ ਬਹੁਤ ਬਹੁਤ ਧੰਨਵਾਦ ਰਾਣਾ ਕੰਵਰਪਾਲ ਜੀ ਦਾ। ਹੁਣ ਮੈਂ ਬੇਨਤੀ ਕਰੂੰਗਾ ਕਾਂਗਰਸ ਪਾਰਟੀ ਦੇ ਇੱਥੋਂ ਉਮੀਦਵਾਰ vijayindersingla ਜੀ ਨੂੰ ਕਿ ਡਾਇਸ ਤੇ ਆਉਣ ਤੇ ਆਪਣੇ ਵਿਚਾਰ ਰੱਖਣ।
ਬਹੁਤ ਸਾਰੀਆਂ ਗੱਲਾਂ ਆਲਰੇਡੀ ਸਾਰਿਆਂ ਵੱਲੋਂ ਹੋਈਆਂ। ਸੈਕਟਰੀ ਸਾਹਿਬ ਕਹਿ ਰਹੇ ਸੀ ਤੁਹਾਡੇ ਕਿ ਤੁਸੀਂ ਰਾਣਾ ਸਾਹਿਬ ਨੂੰ ਲੈ ਕੇ ਆ ਗਏ ਤੇ ਹੁਣ ਤੁਹਾਡਾ ਕੰਮ ਬਣ ਗਿਆ। ਮੈਂ ਰਾਣਾ ਸਾਹਿਬ ਨੂੰ ਲੈ ਕੇ ਨਹੀਂ ਆਇਆ, ਰਾਣਾ ਸਾਹਿਬ ਮੈਨੂੰ ਲੈ ਕੇ ਆਏ। ਤੇ ਮੈਂ ਮੈਂ ਵਕੀਲ ਤਾਂ ਨਹੀਂ ਹਾਂ, ਕਿਉਂਕਿ ਤੁਸੀਂ ਸਾਰੇ ਗੱਲ ਟੈਕਨੀਕਲ ਕਰਦੇ ਹੋ, ਪਰ ਮੈਂ ਉਦੋਂ ਜਦੋਂ ਗੱਲ ਕਹੀ ਜਾ ਰਹੀ ਸੀ ਔਰ ਮੈਨੂੰ ਸਿਰਫ ਉਰੇ ਨਹੀਂ ਲੈ ਕੇ ਆਏ ਬਾਅਦ 'ਚ, ਇਹ ਜਦੋਂ ਤੋਂ ਮੈਨੂੰ ਟਿਕਟ ਦੀ ਅਨਾਉਂਸਮੈਂਟ ਹੋਈ ਉਦੋਂ ਤੋਂ ਮੈਨੂੰ ਦਿੱਲੀ ਤੋਂ ਫੜ ਕੇ ਅੰਕਲ ਨੇ ਹੱਥ ਫੜ ਕੇ ਹੀ ਮੈਨੂੰ ਲੈ ਕੇ ਆਏ ਹੈ। ਔਰ ਹਰ ਜਗ੍ਹਾ ਦੇ ਉੱਪਰ ਮੇਰੀ ਕਾਰਗੁਜ਼ਾਰੀ ਬਾਰੇ, ਮੇਰੇ ਪਿੱਛੇ ਕੀਤੇ ਹੋਏ ਕੰਮਾਂ ਬਾਰੇ, ਮੇਰੀ ਸੋਚ ਬਾਰੇ, ਮੇਰਾ ਕੀ ਵਿਜ਼ਨ ਹੁੰਦਾ ਉਹਦੇ ਬਾਰੇ ਸਿਰਫ ਮੈਨੂੰ ਮੇਰੇ ਕੰਨ 'ਚ ਨਹੀਂ ਕਿਹਾ, ਹਮੇਸ਼ਾ ਮੀਡੀਆ ਵਿੱਚ ਵੀ ਮੇਰੇ ਵਾਸਤੇ ਹਰ ਜਗ੍ਹਾ ਦੇ ਉੱਪਰ ਅੰਕਲ ਨੇ ਖੁੱਲ੍ਹ ਕੇ ਕਿਹਾ। ਔਰ ਇੱਕ ਸਾਥੀ ਨੇ ਇਹ ਵੀ ਕਿਹਾ ਕਿ ਤੁਹਾਡੀ ਦੋਵਾਂ ਦੀ ਜੋੜੀ ਹੈ। ਜਿੱਦਾਂ ਅੰਕਲ ਨੇ ਗੱਲ ਕਰ ਰਹੇ ਸੀ, ਮੈਨੂੰ ਲੱਗਦਾ ਸੀ ਕਿ ਸ਼ਾਇਦ ਅੰਕਲ ਦਾ ਹੁਣ ਜਾਣ ਨੂੰ ਜੀ ਨਹੀਂ ਕਰ ਰਿਹਾ ਇਹ, ਕਿਉਂਕਿ ਇੰਨਾ ਜ਼ਿਆਦਾ ਲੰਬਾ ਸ਼ਾਇਦ ਪਹਿਲੀ ਵਾਰ ਕਿਸੇ ਜਗ੍ਹਾ ਤੇ ਅੱਜ ਬੋਲੇ ਹੋਣਗੇ।
ਠੀਕ ਹੈ,
ਤੇ ਪਹਿਲੀ ਵਾਰ ਬੋਲੇ ਹੋਣਗੇ। ਤੇ ਜਿਹਨੇ ਕਿਹਾ ਕਿ ਇਹ ਦੋਵਾਂ ਦੀ ਜੋੜੀ ਹੈ, ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਇਸ ਗੱਲ ਦੀ ਓਪਨਲੀ ਪਬਲਿਕ ਵਿੱਚ ਗਵਾਹੀ ਦੇਣਾ ਚਾਹੁੰਦਾ ਤੁਹਾਨੂੰ, ਜਾਂ ਤੁਹਾਨੂੰ ਵਿਸ਼ਵਾਸ ਦੇਣਾ ਚਾਹੁੰਦਾ ਜਾਂ ਪ੍ਰੋਮਿਸ ਦੇਣਾ ਚਾਹੁੰਦਾ, ਇਹਨਾਂ ਦਾ ਬੇਟਾ ਜਾਂ ਛੋਟਾ ਭਰਾ ਬਣ ਕੇ ਜਿੰਨੀ ਮੇਰੀ ਜ਼ਿੰਦਗੀ ਬਚੀ ਹੈ ਉਹ ਇਹਨਾਂ ਦੇ ਨਾਲ ਗੁਜ਼ਰੂਗੀ ਉਸੇ ਤਰੀਕੇ ਨਾਲ। ਔਰ ਮੈਂ ਜ਼ਿਆਦਾ ਰਾਣਾ ਸਾਹਿਬ ਨਾਲ ਕਦੇ ਟਾਈਮ ਨਹੀਂ ਲਾਇਆ ਸੀ। ਜਦੋਂ ਦਾ ਮੈਨੂੰ ਟਿਕਟ ਮਿਲਿਆ ਉਸ ਤੋਂ ਬਾਅਦ ਮੈਨੂੰ ਤਿੰਨ ਚਾਰ ਵਾਰੀ ਕੋਈ ਗਲਤੀਆਂ ਕਰਕੇ ਵੀ ਮਿਲਣਾ ਪਿਆ ਤੇ ਕੁਝ ਵੈਸੇ ਡਿਸਕਸ਼ਨ ਵਾਸਤੇ ਇਹਨਾਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਜਿੰਨੇ ਇਹਨਾਂ ਦਾ ਐਕਸਪੀਰੀਅੰਸ ਹੈ, ਜਿੰਨੀ ਇਹਨਾਂ ਦੀ ਲਰਨਿੰਗ ਪਾਵਰ ਹੈ ਜਾਂ ਲਰਨਡ ਹੈ, ਜਾਂ ਜਿਸ ਤਰ੍ਹਾਂ ਇਹਨਾਂ ਦਾ ਲੋਕਾਂ ਨਾਲ ਗੱਲ ਕਰਨ ਦਾ ਤਹਿਜ਼ੀਬ ਹੈ ਜਾਂ ਕਿਸੇ ਬੰਦੇ ਨੂੰ ਹੌਸਲਾ ਦੇਣ ਦੀ ਗੱਲ ਹੈ, ਜਿੰਨੀ ਦੇਰ ਵੀ ਮੈਂ ਇਹਨਾਂ ਕੋਲ ਰਹਿਣਾ, ਮੈਂ ਕੁਛ ਨਾ ਕੁਛ ਹਰ ਮਿੰਟ ਇਹਨਾਂ ਤੋਂ ਸਿੱਖ ਕੇ ਵਾਪਸ ਆਉਂਦਾ, ਚਾਹੇ ਮੇਰਾ ਜਿੰਨਾ ਮਰਜ਼ੀ ਤਜਰਬਾ ਹੋਵੇ। ਅੱਜ ਵੀ ਅੰਕਲ ਦਾ ਸਾਰਾ ਪਰਿਵਾਰ, ਇਹ ਬਹੁਤ ਘੱਟ ਰਾਜਨੀਤਿਕ ਲੋਕ ਕਰਦੇ ਆ ਪੂਰੇ। ਮੈਂ ਵੀ ਚੋਣ ਲੜਦਾ, ਜਦੋਂ ਮੈਂ ਅੱਜ ਚੋਣ ਨਹੀਂ ਲੜ ਰਿਹਾ ਤੇ ਮੇਰੀ ਜਗ੍ਹਾ ਤੇ ਉੱਥੇ ਕੋਈ ਹੋਰ ਚੋਣ ਲੜ ਰਿਹਾ ਹੈ। ਤੇ ਕਈ ਵਾਰ ਕਿਸੇ ਹੋਰ ਬੰਦੇ ਵਾਸਤੇ ਆਪ ਰਾਜਨੀਤਿਕ ਤੌਰ ਤੇ ਕੰਮ ਕਰਨਾ ਹੋਰ ਹੁੰਦੀ ਹੈ ਤੇ ਪੂਰਾ ਦਾ ਪੂਰਾ ਪਰਿਵਾਰ ਰਾਜਨੀਤੀ ਵਿੱਚ ਕਿਸੇ ਹੋਰ ਨੂੰ ਜਿਤਾਉਣ ਵਾਸਤੇ ਮਿਹਨਤ ਕਰ ਰਿਹਾ ਹੋਵੇ, ਇਹ ਇੱਕ ਬਹੁਤ ਅਨੋਖੀ ਗੱਲ ਹੈ। ਜਿੱਥੇ ਤੱਕ ਅੰਕਲ ਨੇ ਮੇਰੇ ਬਾਰੇ ਇਹ ਕਿਹਾ ਕਿ ਇਹ ਮੈਂ ਇਹਨੂੰ ਲੈ ਕੇ ਆਇਆ ਤੇ ਇਹ ਕੰਮ ਕਰਨ ਵਾਲਾ ਬੰਦਾ ਤੇ ਅੱਗੇ ਕੰਮ ਕਰੂਗਾ ਤੇ ਤੁਸੀਂ ਇਹਦਾ ਸਾਥ ਦਿਓ ਤੇ ਇਹਨੂੰ ਪਿੱਛੇ ਵੀ ਕੰਮ ਆਉਂਦਾ ਤੇ ਅੱਗੇ ਵੀ ਕਰੂਗਾ, ਤੇ ਜੇ ਨਹੀਂ ਹੋਊਗਾ ਤਾਂ ਮੇਰੀ ਵੀ 57 ਹੋ ਜਾਊ। ਅੰਕਲ, ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ, ਐਸੀ ਗੱਲ ਪਰਮਾਤਮਾ ਤੋਂ ਡਰ ਕੇ ਕਹਿਣਾ, ਕਦੇ ਜ਼ਿੰਦਗੀ ਵਿੱਚ ਉਹ ਮੌਕਾ ਨਹੀਂ ਆਊਗਾ ਕਿ ਕਦੇ ਐਸੀ ਗੱਲ ਆਪਣੀ ਵਾਪਸ ਹੋਵੇ। ਨਾ ਮੇਰੀ ਕੋਈ, ਜਿਸ ਤਰ੍ਹਾਂ ਤੁਹਾਡੀ ਕੋਈ ਜ਼ਿਆਦਾ ਰਾਜਨੀਤੀ 'ਚ ਇੱਛਾ ਨਹੀਂ ਹੁੰਦੀ, ਤੁਹਾਡੀ ਵੀ ਹਮੇਸ਼ਾ ਸੇਵਾ ਦੀ ਗੱਲ ਹੁੰਦੀ ਹੈ, ਤੁਹਾਡਾ ਵੀ ਕੰਮ ਮਨ 'ਚ ਹੁੰਦਾ ਹੈ ਕਿ ਮੈਂ ਆਪਣੇ ਲੋਕਾਂ ਵਾਸਤੇ ਕਰਾਂ, ਆਪਣੇ ਲੋਕਾਂ ਦੀ ਜੋ ਜ਼ਰੂਰਤ ਹੈ ਉਸ ਵਾਸਤੇ ਕਰਾਂ, ਆਪਣੇ ਇਲਾਕੇ ਵਾਸਤੇ ਕਰਾਂ। ਔਰ ਇਹ ਗੱਲ ਵੀ ਬਿਲਕੁਲ ਠੀਕ ਹੈ ਕਿ ਜੇ ਸਾਰਾ ਇਲਾਕਾ ਗਿਆਨੀ ਜ਼ੈਲ ਸਿੰਘ ਦਾ ਸੀਗਾ, ਜਿੰਨੇ ਮੈਂ ਲੋਕਾਂ ਨਾਲ ਗੱਲ ਕੀਤੀ ਹੁਣ ਪਿਛਲੇ 15-20 ਦਿਨਾਂ ਦੇ।
ਵਿੱਚ। ਮੇਰੇ ਬਜ਼ੁਰਗ ਤਾਂ ਮੈਨੂੰ ਦੱਸਿਆ ਹੀ ਕਰਦੇ ਸੀ ਜਦੋਂ ਉਹ ਗਿਆਨੀ ਜੀ ਨਾਲ ਕੰਮ ਕਰਦੇ ਸੀ, ਜਾਂ ਕੰਮ ਗਿਆਨੀ ਜ਼ੈਲ ਸਿੰਘ ਜੀ ਵੇਲੇ ਹੋਇਆ ਸੀ। ਜੇ ਉਸ ਤੋਂ ਬਾਅਦ ਕਦੇ ਕੰਮ ਹੋਇਆ ਤਾਂ ਪਿਛਲੇ 5 ਸਾਲ 'ਚ ਰਾਣਾ ਸਾਹਿਬ ਨੇ ਇਸ ਇਲਾਕੇ ਵਾਸਤੇ ਕੀਤਾ, ਕੋਈ ਛੋਟੀ ਗੱਲ ਨਹੀਂ। ਔਰ ਇਹਨਾਂ ਦੀ ਕਾਬਲੀਅਤ ਔਰ ਇਹਨਾਂ ਦੀ ਮਿਹਨਤ ਔਰ ਇਹਨਾਂ ਦੀ ਪਾਰਟੀ ਦੇ ਪ੍ਰਤੀ ਵਫਾਦਾਰੀ, ਇਮਾਨਦਾਰੀ ਔਰ ਜੋ ਇਹਨਾਂ ਦਾ ਕਨੈਕਟ ਹੈ ਮੈਡਮ ਗਾਂਧੀ ਪਰਿਵਾਰ ਨਾਲ, ਉਹਦੇ ਕਰਕੇ ਹੀ ਤੁਸੀਂ ਦੇਖੋ ਅੱਜ ਸ਼ਾਇਦ ਮੈਂ ਵੀ ਬਹੁਤ ਜਗ੍ਹਾ ਤੇ ਕੰਮ ਕਰਦਾ, ਪਰ ਜੋ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ 150 ਸੀਟਾਂ ਦੇ ਉੱਪਰ ਲੋਕ ਸਭਾ ਦੇ ਉਮੀਦਵਾਰ ਚੁਣਨ ਦੀ, ਕਿ ਕਿਹੜੇ ਸਟੇਟ ਦੇ ਵਿੱਚ ਕਿਹੜੀ ਲੋਕ ਸਭਾ 'ਚ ਕਿਹੜਾ ਕਾਂਗਰਸ ਪਾਰਟੀ ਦਾ ਉਮੀਦਵਾਰ ਤਾਕਤਵਰ ਹੈ, ਅਗਰ ਉਸ ਗੱਲ ਦੀ ਜ਼ਿੰਮੇਵਾਰੀ ਮਿਲੀ ਤਾਂ ਰਾਣਾ ਸਾਹਿਬ ਨੂੰ ਮਿਲੀ। ਔਰ ਜਦੋਂ ਰਾਣਾ ਸਾਹਿਬ ਦਾ ਨਾਮ ਕਿਤੇ ਜਾਂਦਾ, ਸਭ ਤੋਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਦਾ ਨਾਮ ਉਸ ਦੇ ਗੱਲ ਨਾਲ ਜੋੜ ਕੇ ਜਾਂਦਾ। ਉਹਦੇ ਨਾਲ ਕੀ ਹੁੰਦਾ, ਜਿਵੇਂ ਅੱਜ ਗੱਲ ਹੋ ਰਹੀ ਹੈ ਕਿ ਸੰਗਰੂਰ ਤੋਂ ਗਰੇਵਾਲ ਸਾਹਿਬ ਆਏ ਹੈ ਜਾਂ ਸੰਗਰੂਰ ਦੇ ਲੋਕ ਉਰੇ, ਅੱਧੇ ਤਾਂ ਮੈਨੂੰ ਨਹੀਂ ਪਤਾ ਲੱਗਦਾ, ਕਿਉਂਕਿ ਹੁੰਦਾ ਕੀ ਹੈ, ਗਰੇਵਾਲ ਸਾਹਿਬ ਆਏ, ਇਹਨਾਂ ਨੇ ਫੋਟੋ ਮੇਰੀ ਖਿੱਚੀ ਗਈ ਉਰੇ ਫੰਕਸ਼ਨ ਦੀ, ਇਹ ਆਪਣੇ ਫੇਸਬੁੱਕ ਤੇ ਪਾਉਂਦੇ ਆ, ਉਹ ਅਗਲਾ ਕਹਿੰਦਾ, ਯਾਰ ਗਰੇਵਾਲ ਸਾਹਿਬ ਚਲੇ ਗਏ ਉੱਥੇ, ਮੈਂ ਵੀ ਜਾਇਆ ਵਾਂ। ਉਹ ਅਗਲਾ ਗੱਡੀ ਚੱਕਦਾ, ਸਿੱਧਾ ਉਰੇ ਆ ਵੜਦਾ ਕਿਸੇ ਕੋਲ ਕਿ ਭਾਈ ਸਾਹਿਬ ਤੁਸੀਂ ਮੇਰੇ ਕੋਲ ਆਏ ਹੋ, ਉਹਦੇ ਨਾਲ ਫੋਟੋ ਖਿਚਾਉਂਦਾ, ਉਹਨੂੰ ਲੈ ਕੇ ਮੇਰੇ ਕੋਲ ਆਉਂਦਾ, ਫੋਟੋ ਖਿਚਾਉਂਦਾ, ਪਾ ਦਿੰਦਾ। ਇਹ ਨਹੀਂ ਮੈਨੂੰ ਪਤਾ ਹੁੰਦਾ ਕਿ ਕੌਣ ਹੈ ਕੌਣ ਨਹੀਂ। ਲੋਕਾਂ ਦੇ ਜਜ਼ਬਾਤ ਇਸ ਤਰੀਕੇ ਨਾਲ ਚੱਲ ਰਹੇ ਹੈ, ਹਰ ਬੰਦਾ ਚਾਹੁੰਦਾ ਹੈ ਸੰਗਰੂਰ ਤੋਂ ਕਿ ਅਸੀਂ vijayindersingla ਦੀ ਮਦਦ ਕਰੀਏ, ਅਸੀਂ ਆਪਣੀ ਹਾਜ਼ਰੀ ਪਾਈਏ। ਪਰ ਉਹਦੇ ਨਾਲ ਕੀ ਹੁੰਦਾ ਕਿ ਕਈ ਵਾਰੀ ਸਾਡੇ ਤੋਂ ਜਾਂ ਸਾਡੇ ਬੰਦਿਆਂ ਤੋਂ ਆਊਟ ਆਫ ਲਵ ਕਹਿ ਲਓ ਜਾਂ ਆਊਟ ਆਫ ਐਕਸਾਈਟਮੈਂਟ ਕਈ ਸਾਡੇ ਤੋਂ ਗਲਤੀਆਂ ਵੀ ਹੋ ਜਾਂਦੀਆਂ। ਤੋ ਇਸ ਕਰਕੇ ਮੈਂ ਇਹ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਅੱਜ ਅੰਕਲ ਨੂੰ ਪਾਰਟੀ ਨੇ ਕੈਂਪੇਨ ਕਮੇਟੀ ਦਾ ਚੇਅਰਮੈਨ ਲਾਇਆ ਪੂਰੇ ਪੰਜਾਬ ਦਾ। ਇਹ ਕੋਈ ਛੋਟੀ ਜ਼ਿੰਮੇਵਾਰੀ ਨਹੀਂ ਹੈ। ਜੇ ਤੁਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਕੈਂਪੇਨ ਕਮੇਟੀ ਦੇ ਚੇਅਰਮੈਨ ਦੇਖੋਗੇ ਨਾ, ਉਹ ਸਾਰੇ ਉਹ ਲੋਕ ਹੁੰਦੇ ਆ ਜਿਹੜੇ ਸੂਬਿਆਂ ਦੇ ਚੀਫ ਮਿਨਿਸਟਰਸ ਰਹੇ ਹੁੰਦੇ ਆ ਜਾਂ ਸੂਬੇ ਦੇ ਚੀਫ ਮਿਨਿਸਟਰਸ ਹੁੰਦੇ ਆ ਜਾਂ ਉਹਦੇ ਬਰਾਬਰ ਦੇ ਜਿਹੜੇ ਬੰਦੇ ਹੁੰਦੇ ਆ, ਉਹਨਾਂ ਨੂੰ ਕੈਂਪੇਨ ਕਮੇਟੀ ਦਾ ਚੇਅਰਮੈਨ ਪਾਰਟੀ ਲਾਉਂਦੀ ਹੈ। ਤਾਂ ਮੈਨੂੰ ਅੱਜ ਇਸ ਗੱਲ ਦਾ ਆਪਣੇ ਮਨ ਦੇ ਵਿੱਚ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਜੇ ਅੰਕਲ ਨੇ ਅੱਜ ਮੇਰੀ ਬਾਂਹ ਫੜ ਕੇ ਮੈਨੂੰ ਆਸ਼ੀਰਵਾਦ ਦੇ ਕੇ ਉਰੇ ਲੈ ਕੇ ਆਏ ਤੇ ਪਾਰਟੀ ਨੇ ਅੱਜ ਇੰਨੇ ਵੱਡੇ ਉੱਚੇ ਅਹੁਦੇ ਦੇ ਉੱਪਰ ਇਹਨਾਂ ਨੂੰ ਸਤਿਕਾਰ ਦਿੱਤਾ। ਔਰ ਮੈਂ ਜ਼ਿੰਦਗੀ ਦੇ ਵਿੱਚ ਕੁਝ ਵੀ ਐਸੈਟ ਵੈਲਿਊ ਕੁਝ ਵੀ ਕਰ ਸਕਾਂ, ਕਿਸੇ ਤਰੀਕੇ ਨਾਲ ਵੀ ਮੈਂ ਇਹਨਾਂ ਦੇ ਪਿੱਛੇ ਰਹਿ ਕੇ ਇਹਨਾਂ ਦੀ ਕੋਈ ਮਦਦ ਕਰ ਸਕਾਂ ਜਾਂ ਮੇਰੇ ਕੁਝ ਵੀ ਮੇਰੇ 'ਚ ਕਾਬਲੀਅਤ ਹੋ ਗਈ, I will feel happy and satisfied ਕਿ that I have been able to do something. ਤੋ ਇਸ ਕਰਕੇ ਅੱਜ ਮੈਂ ਜ਼ਿਆਦਾ ਲੰਬੀ ਨਹੀਂ ਗੱਲ ਕਰਨੀ, because ਬਹੁਤ ਸਾਰੇ ਇਸ਼ੂ ਸਾਰੇ ਕਵਰ ਹੋ ਚੁੱਕੇ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਇੰਟੈਲੀਜੈਂਟ ਹੋ, ਕੰਪੀਟੈਂਟ ਹੋ। You people are role models for many people in the society. You people lead many people. Many people follow you. ਮੈਂ ਤੁਹਾਨੂੰ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਮੈਂ ਤਾਂ ਇਹ ਦੇਖ ਰਿਹਾ ਕਿ ਅਗਰ ਅੱਜ ਇਸ ਚੋਣ ਦੇ ਵਿੱਚ ਮੈਨੂੰ ਪ੍ਰਮਾਤਮਾ ਮੌਕਾ ਦਿੰਦਾ ਹੈ, ਤੁਹਾਡਾ ਸਾਰਿਆਂ ਦਾ ਪਿਆਰ ਤੇ ਆਸ਼ੀਰਵਾਦ ਮਿਲਦਾ ਹੈ, ਜਿਸ ਤਰ੍ਹਾਂ ਅੰਕਲ ਨੇ ਵੀ ਕਿਹਾ ਕਿ ਤੁਸੀਂ ਲੋਕ ਹਰ ਰੋਜ਼ 5-5, 7-700 ਬੰਦੇ ਦੇ ਮਾਈਂਡ ਨੂੰ ਚੇਂਜ ਕਰਨ ਦੀ ਤਾਕਤ ਰੱਖਦੇ ਹੋ। You people have the capacity to change the minds of or influence the minds of so many people on a day to day basis. ਤੇ ਜੇ ਤੁਸੀਂ ਉਸ ਗੱਲ ਨੂੰ ਰੱਖਦੇ ਹੋ, ਮੇਰਾ ਤਾਂ ਸਿਰਫ ਇੱਕੋ ਹੀ ਥਾਟ ਹੈ ਕਿ ਆਪਾਂ ਮਿਲ ਕੇ ਕਨਵਰਸੇਸ਼ਨ ਦੇ ਨਾਲ ਇਸ ਇਲਾਕੇ ਨੂੰ ਆਪਾਂ ਅੱਗੇ ਲੈ ਕੇ ਜਾਣਾ। ਪਹਿਲਾਂ ਵੀ ਕੀਤਾ ਹੈ। ਮੈਂ ਆਪਣਾ ਇੱਕ ਡਾਕੂਮੈਂਟ ਬਣਾਇਆ ਹੈ 2-3 ਦਿਨ ਪਹਿਲਾਂ, 15 ਕੁ ਦਿਨ ਅਸੀਂ ਮਿਹਨਤ ਕੀਤੀ। ਬਾਕੀ ਲੋਕਾਂ ਦਾ ਤਾਂ ਕੰਮ ਹੁੰਦਾ ਸਿਰਫ ਕਾਪੀ ਪੇਸਟ ਕਰੋ ਤੇ ਲੋਕਾਂ ਨੂੰ ਦੇ ਦਿਓ। ਮੈਂ ਸਮਝਦਾ ਕਿ ਮੈਂ 15-20 ਦਿਨ ਆਪਣੇ ਟੀਮ ਨੂੰ ਲਗਾ ਕੇ ਅਸੀਂ ਕੰਮ ਕੀਤਾ ਤੇ ਮੈਂ ਇੱਕ ਸ੍ਰੀ ਅਨੰਦਪੁਰ ਸਾਹਿਬ ਦੇ ਨਾਲ ਜੁੜੇ ਹੋਏ ਇਸ਼ੂਜ਼ ਨੂੰ ਮੈਂ ਉਸ ਡਾਕੂਮੈਂਟ 'ਚ ਲਿਖਿਆ ਤੇ ਮੈਂ ਆਪਣੇ ਫੇਸਬੁੱਕ ਤੇ ਵੀ ਪਾਇਆ ਤੇ ਉਹਨੂੰ ਅਸੀਂ ਕਾਪੀ ਹਰ ਜਗ੍ਹਾ ਤੇ ਘਰ ਘਰ ਭੇਜ ਵੀ ਰਹੇ ਹਾਂ ਤਾਂ ਕਿ ਐਵਰੀਬਾਡੀ should read. ਤੇ ਉਹ ਖਾਲੀ ਮੇਰੀ ਗੱਲ ਉੱਤੇ ਸੀਮਿਤ ਨਹੀਂ ਹੈ। ਮੇਰੀ ਸੀਮਿਤ ਇਹ ਹੈ ਕਿ I am open to conversation, I am open to ideas, I am open to the issues which are relating to this area, because ਤੁਹਾਡੇ ਕੋਲੇ ਜਿਵੇਂ ਕਿਸੇ ਨੇ ਕਿਹਾ ਨਾ ਕਿ ਬਾਅਦ 'ਚ ਵੀ ਬਾਹਰ ਜ਼ਰੂਰ ਆਇਓ, ਕਿਸੇ ਨੇ ਕਿਹਾ, ਸੌਰੀ ਅੰਕਲ, ਮੈਂ not that I am trying to, ਮੈਂ ਕਿਸੇ ਕਿਸੇ ਨੂੰ ਹਿੱਟ ਕਰਨ ਵਾਸਤੇ ਨਹੀਂ ਕਹਿ ਰਿਹਾ, ਕਿਸੇ ਨੇ ਕਿਹਾ ਬਾਅਦ ਚ ਆਇਓ। I feel Gurtej ਜੀ ਨਾਲ ਮੇਰਾ ਕੌਨਫੀਡੈਂਸ ਜਾਂ ਸਾਡੇ ਜਿੰਨੇ ਬਾਰ ਦੇ ਪ੍ਰੈਜ਼ੀਡੈਂਟਸ ਬਣੇ, ਗੁਰਤੇਜ ਜੀ ਦੇ ਗਰੁੱਪ ਦੇ ਬਣੇ, ਕੋਈ ਵੀ ਬਣੇ, ਹਰ ਬਾਰ ਦਾ ਪ੍ਰੈਜ਼ੀਡੈਂਟ ਸੰਗਰੂਰ ਦਾ ਪਿਛਲੇ 2009 ਤੋਂ ਅੱਜ ਤੱਕ ਮੇਰੇ ਨਾਲ ਉਹਦਾ ਇੱਕ ਨਿੱਜੀ ਸੰਬੰਧ ਇਸ ਕਰਕੇ ਹੈ ਕਿ ਮੈਂ ਆਪਣੇ ਬਾਰ ਦੇ ਮੈਂਬਰਸ ਦੇ ਨਾਲ ਉਹਨਾਂ ਦੇ ਆਈਡੀਆਜ਼ ਨੂੰ ਤੇ ਉਹਨਾਂ ਦੀ ਕਨਵਰਸੇਸ਼ਨ ਨੂੰ ਓਪਨ ਕਨਵਰਸੇਸ਼ਨ ਕਰਨਾ ਹੈ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਉਸ ਇਲਾਕੇ ਦੇ ਇਸ਼ੂਜ਼ ਕੀ ਹੈ। Because ਜਿਸ ਤਰ੍ਹਾਂ ਤੁਸੀਂ ਲਰਨਡ ਲੋਕ ਹੋ, ਜੋ ਚੀਜ਼ ਤੁਸੀਂ ਮੈਨੂੰ ਦੱਸ ਸਕਦੇ ਹੋ, ਕੋਈ ਨਹੀਂ ਦੱਸ ਸਕਦਾ। Suppose I have to prepare a case for the government of India. You people know how the government of India functions and you know how the state government functions. You people are so learned that you know how to present a case to a particular government and then how that case can be approved. So ਮੈਂ ਇਹ ਗੱਲ ਨੂੰ ਜ਼ਰੂਰ ਆਪਣੇ ਜ਼ਿਹਨ 'ਚ ਸੋਚਣਾ ਹੈ ਕਿ ਮੇਰੇ ਬਾਰ 'ਚ ਆਉਣਾ ਜਾਂ ਨਾ ਆਉਣਾ, ਇਸ ਗੱਲ ਦੀ ਕੋਈ ਕਿੰਤੂ ਪਰੰਤੂ ਇਸ ਕਰਕੇ ਨਹੀਂ ਹੈ ਕਿ ਅਗਰ ਮੈਂ ਇਸ ਇਲਾਕੇ ਦੀ ਡਿਵੈਲਪਮੈਂਟ ਕਰਨੀ ਹੈ ਤਾਂ I need people from this fraternity who can help me take this area forward or whatever challenges this area is facing, ਤੇ ਆਪਾਂ ਉਹਨਾਂ ਨੂੰ ਓਵਰਕਮ ਕਰ ਸਕੀਏ ਇਕੱਠੇ ਮਿਲ ਕੇ। ਸੋ ਮੇਰੇ ਵੱਲੋਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਪ੍ਰੋਮਿਸ ਹੈ ਕਿ ਆਪਾਂ ਇਸ ਇਲਾਕੇ ਨੂੰ ਉੱਪਰ ਲੈ ਕੇ ਜਾਣਾ ਹੈ। ਜਿਸ ਤਰ੍ਹਾਂ ਅੰਕਲ ਨੇ ਬੜੇ ਇਸ਼ੂਜ਼ ਦੀ ਗੱਲ ਕੀਤੀ ਹੈ, ਲਿਫਟ ਇਰੀਗੇਸ਼ਨ ਦੀ ਗੱਲ ਕੀਤੀ, ਅੰਕਲ ਨੇ ਨਹਿਰੀ ਪਾਣੀ ਦੀ ਗੱਲ ਕੀਤੀ। ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਪਟਿਆਲੇ ਜੋ ਸੀਐਮ ਸਾਹਿਬ ਦਾ ਜ਼ਿਲ੍ਹਾ ਸੀ, ਉਸ ਤੋਂ ਬਾਅਦ ਜੇ ਨਹਿਰੀ ਪਾਣੀ ਕਿਸੇ ਹਲਕੇ ਦੇ ਕਿਸੇ ਬਲਾਕ 'ਚ ਆ ਰਿਹਾ ਹੋਊਗਾ ਜਾਂ ਕਿਸੇ ਇਲਾਕੇ 'ਚ ਆ ਰਿਹਾ ਹੋਊਗਾ, ਉਹ ਪਟਿਆਲੇ ਤੋਂ ਬਾਅਦ ਸ਼ਾਇਦ ਅਨੰਦਪੁਰ ਸਾਹਿਬ ਦਾ ਇਲਾਕਾ ਜਿੱਥੇ ਉਹ ਨਹਿਰੀ ਪਾਣੀ ਆ ਰਿਹਾ।
ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੈਂ ਵੀ ਸੰਗਰੂਰ ਤੋਂ ਹਾਂ, ਮੈਂ ਪਟਿਆਲੇ ਤੋਂ ਸੀ, ਮੈਂ ਸੰਗਰੂਰ ਤੋਂ ਚੋਣ ਲੜੀ। ਜਿਸ ਤਰ੍ਹਾਂ ਮੇਰੇ ਬਾਰੇ ਕਿਹਾ ਗਿਆ ਕਿ ਉੱਥੇ ਕੈਂਸਰ ਦੀ ਬੜੀ ਪ੍ਰੋਬਲਮ ਹੈ, ਬਿਮਾਰੀ ਦੀ, ਤੇ ਉੱਥੇ ਪੀਜੀਆਈ ਮੈਂ ਲੈ ਕੇ ਗਿਆ। ਇਹ ਸਾਰਾ ਇਸ਼ੂ ਸਟਾਰਟ ਕਿਵੇਂ ਹੋਇਆ ਕਿ ਜਦੋਂ ਮੈਂ ਸੰਗਰੂਰ ਪਹੁੰਚਿਆ ਤਾਂ ਮੈਨੂੰ ਸਭ ਨੇ ਦੱਸਿਆ ਕਿ ਉਰੇ ਕੈਂਸਰ ਦੀ ਬਿਮਾਰੀ ਬਹੁਤ ਹੈ ਤੇ ਪੂਰੇ ਮਾਲਵੇ ਰੀਜਨ ਦੇ ਵਿੱਚੋਂ ਇੱਕ ਪੂਰੀ ਕੈਂਸਰ ਦੇ ਪੇਸ਼ੈਂਟਸ ਦੀ ਟ੍ਰੇਨ ਭਰ ਕੇ ਬੀਕਾਨੇਰ ਜਾਂਦੀ ਹੈ। So I could understand the alarming situation in Sangrur or in the Malwa region of Punjab. ਤੇ ਮੇਰੇ ਮਨ 'ਚ ਪਹਿਲੇ ਦਿਨ ਤੋਂ ਇਹ ਟੀਚਾ ਬੰਨਿਆ ਗਿਆ ਕਿ ਯਾਰ, ਮੈਂ ਉਰੇ ਹਸਪੀਟਲ ਲੈ ਕੇ ਆਉਣਾ। ਤੇ ਮੈਨੂੰ ਕਿਉਂਕਿ ਮੈਂ ਆਰਗੇਨਾਈਜੇਸ਼ਨ ਦਾ ਬੰਦਾ, ਮੈਂ ਆਰਗੇਨਾਈਜੇਸ਼ਨ ਲਈ ਕੰਮ ਕਰਦਾ ਸੀ ਤੇ ਸਾਡੀ ਗਵਰਨਮੈਂਟ ਬਣ ਗਈ, ਮੈਂ ਐਮਪੀ ਬਣ ਗਿਆ, ਤਾਂ ਰਾਹੁਲ ਜੀ ਨੇ ਮੈਨੂੰ ਇੱਕੋ ਗੱਲ ਕਹੀ 6 ਮਹੀਨੇ ਬਾਅਦ ਕਿ "Singla, you have worked for the organization so much and I still want you to work for the organization. You tell me one big project which you want for your constituency. I will make sure that you get that project for your constituency so that that should substantiate your time which you are giving to other states for organization, ਤੇ ਤੂੰ ਆਪਣੇ ਲੋਕਾਂ 'ਚ ਖੜਾ ਰਹਿ ਸਕੇ।" ਤੇ ਜਦੋਂ ਮੈਨੂੰ ਉਹਨਾਂ ਨੇ ਗੱਲ ਕਹੀ ਤਾਂ ਮੈਂ ਉਹਨਾਂ ਨੂੰ ਇਹ ਕਿਹਾ ਕਿ ਮੈਨੂੰ ਤਾਂ ਹਸਪੀਟਲ ਚਾਹੀਦਾ ਹੈ। ਤੇ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਕਨਵੇ ਕੀਤਾ ਕਿ ਡਾਕਟਰ ਮਨਮੋਹਨ ਸਿੰਘ ਜੀ 2010 ਤੋਂ ਲੈ ਕੇ ਅੱਜ ਤੱਕ ਜਿੰਨੀ ਵਾਰ ਵੀ ਮੈਨੂੰ ਮਿਲਦੇ ਆ, ਉਹ ਮੇਰੇ ਮੋਢੇ ਤੇ ਹੱਥ ਰੱਖ ਕੇ ਮੈਨੂੰ ਇਹ ਕਹਿਣਗੇ, "Hello Mister Hospital, hello Mister Hospital." ਉਹਦਾ ਮੈਨੂੰ ਫਾਇਦਾ ਹੀ ਹੋਇਆ। ਮੈਨੂੰ ਉਹਦਾ ਫਾਇਦਾ ਕੀ ਹੋਇਆ ਕਿ ਉਹ ਮੈਨੂੰ ਮਿਸਟਰ ਹਸਪੀਟਲ ਕਹਿਣ ਲੱਗ ਗਏ ਤਾਂ ਹਸਪੀਟਲ ਦੀ ਗੱਲ ਚੱਲ ਗਈ। ਸਾਰੇ ਮਹਿਕਮਿਆਂ ਨੂੰ ਇਹ ਲੱਗਿਆ, ਯਾਰ, ਪ੍ਰਾਈਮ ਮਿਨਿਸਟਰ ਇਹਨੂੰ ਹਸਪੀਟਲ ਦੇਣਾ ਚਾਹੁੰਦਾ ਹੈ। ਤੇ ਅੱਜ ਜਿਹੜੇ ਸੰਗਰੂਰ 'ਚ ਦੋ ਹਸਪੀਟਲ ਖੁੱਲੇ, ਦੋਨੋਂ ਡਿਫਰੈਂਟ ਮਿਨਿਸਟਰੀਜ਼ ਦੇ ਹਸਪੀਟਲ ਖੁੱਲੇ। ਇੱਕ ਐਟੋਮਿਕ ਐਨਰਜੀ ਦੇ ਥੱਲੇ ਆਉਂਦਾ ਹੈ ਟਾਟਾ ਦਾ, that comes under Bhabha Atomic Research Centre, BARC ਇੱਕ ਆਰਗੇਨਾਈਜੇਸ਼ਨ ਹੈ ਜਿਹਨੂੰ ਟਾਟਾ ਕੈਂਸਰ ਹਸਪੀਟਲ ਬੰਬੇ ਵੀ ਚਲਾਉਂਦਾ ਹੈ। ਤੇ ਉਸ ਆਰਗੇਨਾਈਜੇਸ਼ਨ ਨੂੰ ਜਦੋਂ ਟਾਟਾ ਨਾਮ ਆਉਂਦਾ, ਆਪਾਂ ਸੋਚਦੇ ਕਿ ਪ੍ਰਾਈਵੇਟ ਹਸਪੀਟਲ ਹੈ। It is a government run hospital ਤੇ 95% ਪੇਸ਼ੈਂਟਸ ਉਸ ਹਸਪੀਟਲ ਦੇ ਵਿੱਚ ਫ੍ਰੀ ਟ੍ਰੀਟ ਹੁੰਦੇ ਆ, ਇੱਕ ਪੈਸਾ ਖਰਚ ਨਹੀਂ ਹੁੰਦਾ। ਇਹ ਮੈਂ ਇਹ ਵਾਲੀ ਗੱਲ ਦੱਸ ਕੇ ਮੈਨੂੰ ਬੜਾ ਅੰਦਰੋਂ ਨਾ ਤਸੱਲੀ ਹੁੰਦੀ ਹੈ ਮਨ ਨੂੰ ਕਿ ਯਾਰ, ਇੱਕ ਲੋਕ ਕੈਂਸਰ ਦੇ ਪੇਸ਼ੈਂਟਸ ਕਿਸੇ ਪ੍ਰਾਈਵੇਟ ਜਗ੍ਹਾ ਚਲੇ ਜਾਣ ਨਾ, ਤਾਂ ਉਹਦੇ ਨਾਲ ਕੀ ਹੁੰਦਾ, ਉਹਦਾ ਜੇਬ ਵੀ ਖਾਲੀ ਹੋਣੀ ਤੇ ਵਿਚਾਰੇ ਦੀ ਤੇ ਪੇਸ਼ੈਂਟ ਵੀ ਉੱਪਰ ਚਲੇ ਜਾਂਦਾ। ਤੇ ਅੱਜ ਸਮੁੱਚੇ ਫੈਸਿਲਿਟੀ ਬਣੀ ਹੈ, ਉੱਥੇ ਰਾਜਸਥਾਨ ਦੇ ਮਰੀਜ਼, ਹਰਿਆਣਾ ਦੇ ਮਰੀਜ਼, ਪੰਜਾਬ ਦੇ ਮਰੀਜ਼ ਤੇ ਈਵਨ ਚੰਡੀਗੜ੍ਹ ਦੇ ਤੋਂ ਵੀ ਲੋਕ ਕੈਂਸਰ ਟ੍ਰੀਟਮੈਂਟ ਲਈ ਸੰਗਰੂਰ ਆਉਣ ਲੱਗ ਗਏ। It is such a beautiful system ਕਿ ਉਹਦਾ ਜਿਹੜਾ ਤੁਹਾਡੀ ਬਾਇਓਪਸੀ ਨੂੰ ਅਗਰ ਕਿਸੇ ਨੇ ਮਾਈਕਰੋਸਕੋਪ ਦੇਖਣਾ ਹੈ, so that microscope is viewed from two different locations, one is Bombay and one is Sangrur, ਤਾਂ ਕਿ ਇੱਕ ਰਾਈਟ ਡਿਸੀਜਨ ਹੋ ਸਕੇ ਕਿ ਇਸ ਪੇਸ਼ੈਂਟ ਦੇ ਉੱਪਰ ਕੀਮੋਥੈਰੇਪੀ ਹੋਣੀ ਹੈ, ਰੇਡੀਓਥੈਰੇਪੀ ਹੋਣੀ ਹੈ, ਜਾਂ ਪਹਿਲਾਂ ਕੀ ਹੋਣਾ ਹੈ, ਬਾਅਦ 'ਚ ਕੀ ਹੋਣਾ ਹੈ, ਜਾਂ ਪਹਿਲਾਂ ਆਪਰੇਟੇਬਲ ਹੋਣਾ ਹੈ। ਜੋ ਵੀ ਹੈ, decision is taken by the advice or with the consent of multiple doctors. ਤੇ ਦੂਜਾ ਸਾਨੂੰ ਫਾਇਦਾ ਕੀ ਹੋਇਆ ਕਿ ਬਜਟ ਐਲੋਕੇਸ਼ਨ ਦੇ ਵਿੱਚ ਹੈਲਥ ਮਿਨਿਸਟਰੀ ਨੇ ਨਵੇਂ ਪ੍ਰੋਜੈਕਟਸ ਪਾਸ ਕੀਤੇ। ਤੇ ਮੈਨੂੰ ਉਸ ਵੇਲੇ ਦੇ ਹੈਲਥ ਮਿਨਿਸਟਰ ਨੇ ਕਿਹਾ कि सिंगला साहब, आपको हॉस्पिटल दे रहे हैं, प्राइम मिनिस्टर का मैसेज है। मैं कहा, हाँ जी, दो। कहते, क्या करें? मैं कहा, पीजीआई को आपने एलोकेशन दी हुई है बजट में कि इसको हम इतना पैसा देंगे, पीजीआई को तो जरूरत नहीं, because Chandigarh में स्पेस ही नहीं है पीजीआई के बाद एक्सपैंड करने की, आप उसका वर्टिकल मुझे दे दो। कहते, डॉक्टर नहीं जाएगा। मैं कहा, चंडीगढ़ से डॉक्टर को शिफ्ट में भेज देना, संगरूर की पीजीआई चल जाएगी। ਉਹਨਾਂ ਦੇ ਗੱਲ ਸਮਝ ਆ ਗਈ। ਇੱਕ ਅੱਧਾ ਡਾਇਰੈਕਟਰ ਜ਼ਿਆਦਾ ਕੰਫਰਟੇਬਲ ਨਹੀਂ ਸੀਗਾ, ਉਹ ਤੇ ਫਿਰ ਮੈਂ ਥੋੜਾ ਜਿਹਾ ਉਹ ਥੋੜੀ ਚੂਨ ਟਾਈਟ ਕਰਾਤੀ ਤੇ ਉਸ ਤੋਂ ਬਾਅਦ ਸੰਗਰੂਰ ਦੇ ਵਿੱਚ ਇੱਕ ਪੀਜੀਆਈ ਦਾ 467 ਕਰੋੜ ਦਾ ਪੀਜੀਆਈ ਦਾ ਸੈਟਲਾਈਟ ਸੈਂਟਰ ਦਾ ਹਸਪੀਟਲ ਖੜਾ ਹੋਇਆ 300 ਬੈੱਡਸ ਦਾ, ਜਿਹੜਾ ਅੱਜ ਗਰੀਬ ਲੋਕਾਂ ਦਾ ਸਸਤਾ ਇਲਾਜ ਕਰਦਾ, ਜਿਵੇਂ ਚੰਡੀਗੜ੍ਹ ਦਾ ਪੀਜੀਆਈ। ਮੇਰਾ ਕਹਿਣ ਦਾ ਮਕਸਦ ਹੈ, ਉਹਦਾ ਸਾਨੂੰ ਐਡਵਾਂਟੇਜ ਕੀ ਹੋਇਆ? ਇਹ ਚੀਜ਼ ਮੈਂ ਕਿੱਥੋਂ ਕਨਸੀਵ ਕੀਤੀ ਸੀ? ਮੈਂ ਲਾਸਟ ਵਾਲੀ ਕਹੂੰਗਾ, ਮੈਨੂੰ ਪਤਾ ਤੁਹਾਡੇ ਵੀ ਸਭ ਦੇ ਕੇਸਿਸ ਹੈ। ਇਹ ਕਨਸੀਵ ਕਿਵੇਂ ਕੀਤੀ? ਜਦੋਂ ਪਹਿਲਾਂ ਮੇਰੇ ਗ੍ਰੈਂਡਫਾਦਰ ਬਿਮਾਰ ਹੋਏ ਤੇ ਅਸੀਂ ਪੀਜੀਆਈ ਗਏ, ਉਹਨਾਂ ਦੇ ਪੀਜੀਆਈ ਜਾ ਕੇ ਡੈਥ ਹੋ ਗਈ। ਉਸ ਤੋਂ ਮੇਰੇ ਫਾਦਰ ਬਿਮਾਰ ਹੋਏ, 2 ਦਿਨ ਪੀਜੀਆਈ ਰਹੇ, ਉਸ ਬਾਅਦ ਹੀ ਆਲਸੋ ਪਾਸਡ ਅਵੇ। ਤੇ ਉਹ 2 ਦਿਨ ਮੈਂ ਕੋਰੀਡੋਰ 'ਚ ਭੁੰਜੇ ਸੁੱਤਾ ਤੇ ਉੱਥੇ ਇੱਕ ਬੋਰਡ ਲੱਗਿਆ ਸੀ ਕਿ ਇਹ ਪੀਜੀਆਈ ਦਾ ਉਦਘਾਟਨ ਪੰਡਿਤ ਜਵਾਹਰ ਲਾਲ ਨਹਿਰੂ ਨੇ ਕੀਤਾ 1954 'ਚ। I lost my father in 2005। ਤੇ ਮੇਰੇ ਮਨ 'ਚ ਉਦੋਂ ਆਇਆ ਯਾਰ ਕਿ ਕਦੇ ਪ੍ਰਮਾਤਮਾ ਨੇ ਮੌਕਾ ਦਿੱਤਾ ਨਾ, ਉਰੇ ਦਾ ਯਾਰ ਕਿਸੇ ਡਾਕਟਰ ਕੋਲੇ ਟਾਈਮ ਹੀ ਨਹੀਂ ਹੈ ਕਿਸੇ ਪੇਸ਼ੈਂਟ ਨੂੰ ਦੇਖਣ ਦਾ, ਉਰੇ ਕਿਸੇ ਪੇਸ਼ੈਂਟ ਦੇ ਨੂੰ ਕਿਸੇ ਨੂੰ ਪਾਉਣ ਵਾਸਤੇ ਜਗ੍ਹਾ ਨਹੀਂ ਹੈ, ਕੋਈ ਸਟ੍ਰੈਚਰ ਤੇ ਪਿਆ, ਕੋਈ ਗੱਡੀ 'ਚ ਪਿਆ, ਉੱਥੇ ਬੋਤਲ ਲੱਗੀ ਹੈ ਉਹਦੇ। ਕਿ ਜੇ ਕਦੇ ਪ੍ਰਮਾਤਮਾ ਨੇ ਮੌਕਾ ਦਿੱਤਾ ਤਾਂ ਇਹਦੇ ਨਾਲ ਦਾ ਇੱਕ ਹਸਪਤਾਲ ਪੰਜਾਬ 'ਚ ਖੋਲ੍ਹ ਦੇਣਾ। ਨਾ ਮੈਨੂੰ 2005 'ਚ ਇਹ ਪਤਾ ਸੀ ਕਿ ਮੈਂ ਸੰਗਰੂਰ ਜਾਣਾ, ਨਾ ਮੈਨੂੰ ਇਹ ਪਤਾ ਸੀਗਾ ਕਿ ਮੈਂ ਇਹ ਖੋਲ ਪਾਵਾਂਗਾ ਕਿ ਨਹੀਂ, ਪਰ ਲੇਕਿਨ 2009 'ਚ ਮੈਨੂੰ ਰਾਹੁਲ ਜੀ ਨੇ ਟਿਕਟ ਦੇ ਕੇ ਸੰਗਰੂਰ ਭੇਜਿਆ। ਉੱਥੇ ਦੇ ਲੋਕਾਂ ਨੇ ਮੇਰੇ ਤੇ ਆਸ਼ੀਰਵਾਦ ਦਿੱਤਾ। ਮੈਂ 2009 ਚ ਐਮਪੀ ਹੋ ਗਿਆ। ਮੈਂ 3 ਸਾਲ ਮਿਹਨਤ ਕੀਤੀ। ਇੱਕ 45 ਕਿੱਲੇ ਜਗ੍ਹਾ ਜਿਹੜੀ ਉੱਥੇ ਪਈ ਸੀ, ਜਿੱਥੇ ਪੁਰਾਣੇ ਲੋਕ ਸ਼ਰਾਬ ਦੀ ਫੈਕਟਰੀ ਲਗਾਉਣ ਲੱਗੇ ਸੀ ਤੇ ਕਿਸੇ ਤਰੀਕੇ ਨਾਲ ਹੋ ਗਈ, ਉੱਥੇ 25 ਕਿੱਲੇ ਵਿੱਚ ਅੱਜ ਪੀਜੀਆਈ ਦਾ ਸੈਟਲਾਈਟ ਸੈਂਟਰ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਸੋ ਮੇਰਾ ਕਹਿਣ ਦਾ ਮਕਸਦ ਸਿਰਫ ਇੰਨਾ ਕੁ ਹੈ ਕਿ ਮੈਂ ਕੰਮ ਕਰਨਾ ਚਾਹੁੰਦਾ, ਕੰਮ ਕੀਤਾ, ਅੱਗੇ ਨੂੰ ਵੀ ਕਰਨਾ ਚਾਹੁੰਦਾ। ਮੇਰੇ ਹਲਕੇ ਦੇ ਸੜਕਾਂ ਵਧੀਆ, ਭਾਜੀ ਬੋਲ ਰਹੇ ਸੀ, ਉਹਨਾਂ ਨੇ ਬੜਾ ਕੁਝ ਅਗਰੈਸਿਵਲੀ ਮੇਰੇ ਬਾਰੇ, ਮੇਰੇ ਫਾਦਰ ਬਾਰੇ, ਮੇਰੇ ਪਿਛੋਕੜ ਬਾਰੇ ਕਿਹਾ। ਸਾਰੇ ਲੋਕਾਂ ਨੇ ਮੇਰੇ ਬਾਰੇ, ਰਾਣਾ ਅੰਕਲ ਬਾਰੇ ਕਿਹਾ। ਪੈਸਾ ਇੱਕ ਬਹੁਤ ਛੋਟੀ ਚੀਜ਼ ਹੁੰਦੀ ਹੈ ਜਦੋਂ ਡਿਵੈਲਪਮੈਂਟ ਦੀ ਗੱਲ ਆਉਂਦੀ ਹੈ। ਮੇਨਟੇਨੈਂਸ ਉਹਦਾ ਸਭ ਤੋਂ ਇੰਪੋਰਟੈਂਟ ਕੰਪੋਨੈਂਟ ਹੈ। ਅੱਜ ਇਹ ਬਾਰ ਰੂਮ ਬਣ ਗਿਆ, ਪੈਸੇ ਰਾਣਾ ਅੰਕਲ ਨੇ ਦੇਤੇ। ਜੇ ਆਪਾਂ ਇਹਦੇ ਵਾਸਤੇ ਇੱਕ ਕਾਰਪਸ ਫੰਡ ਇਹਦੀ ਮੇਨਟੇਨੈਂਸ ਵਾਸਤੇ ਪਰਮਨੈਂਟਲੀ ਬਣਾ ਦਾਂਗੇ ਨਾ, ਇਹ ਸਾਰੀ ਲਾਈਫ ਇਸ ਚੀਜ਼ ਨੂੰ ਤੁਸੀਂ ਇਸੇ ਤਰੀਕੇ ਨਾਲ ਔਰ ਇਹਦੇ ਬੈਟਰ ਤਰੀਕੇ ਨਾਲ ਯੂਜ਼ ਕਰਦੇ ਰਹੋਗੇ। ਨਹੀਂ ਤਾਂ ਕੀ ਹੁੰਦਾ, ਜਦੋਂ ਆਪਣਾ ਇਨਵੋਲਵਮੈਂਟ ਨਹੀਂ ਹੁੰਦੀ ਤਾਂ ਗਵਰਨਮੈਂਟ ਆਫ ਇੰਡੀਆ ਹੁਣ ਕੀ ਕਰਨ ਲੱਗ ਗਈ? ਉਹ ਪਹਿਲਾਂ ਤਾਂ ਕਿਸੇ ਸਕੀਮ ਦਾ 100% ਪੈਸਾ ਦਿੰਦੀ ਸੀ, ਹੁਣ ਹੌਲੀ ਹੌਲੀ ਉਹਨਾਂ ਨੇ ਸਟੇਟ ਕੰਪੋਨੈਂਟ ਜੋੜਤਾ। ਉਹ ਇਸ ਕਰਕੇ ਜੋੜਤਾ ਕਿ ਉਹ ਕਹਿੰਦੇ ਜਦ ਤੱਕ ਸਟੇਟ ਦੀ ਇਨਵੋਲਵਮੈਂਟ ਨਹੀਂ ਹੁੰਦੀ, ਸਟੇਟ ਪ੍ਰੋਜੈਕਟ ਨੂੰ ਓਨ ਹੀ ਨਹੀਂ ਕਰਦੀ ਤੇ ਸਾਰਾ ਪੈਸਾ ਇਸੇ ਤਰੀਕੇ ਨਾਲ ਵੇਸਟ ਹੋ ਜਾਂਦਾ ਹੈ। ਤੋ ਇਸ ਕਰਕੇ ਮੈਂ ਫੀਲ ਕਰਦਾ ਹਾਂ, ਪੈਸਾ ਇੱਕ ਬਹੁਤ ਛੋਟੀ ਗੱਲ ਹੁੰਦੀ ਹੈ। ਸੀਐਸਆਰ 'ਚ ਬਹੁਤ ਪੈਸਾ ਮਿਲਦਾ ਹੈ, ਬੜੀਆਂ ਕੰਪਨੀਆਂ ਬਹੁਤ ਪੈਸਾ ਦਿੰਦੀਆਂ, ਉਹ ਦਿੰਦੀਆਂ ਉਹਨੂੰ ਹੈ ਜਿਹੜਾ ਪੈਸਾ ਰਾਈਟ ਡਾਇਰੈਕਸ਼ਨ ਦੇ ਵਿੱਚ ਜਿਹੜੀ ਆਰਗੇਨਾਈਜੇਸ਼ਨ ਖਰਚ ਕਰਦੀ ਹੈ। ਸੋ ਇਸ ਕਰਕੇ ਮੈਂ ਜ਼ਿਆਦਾ ਨਹੀਂ ਕਹਿਣਾ, ਤੁਹਾਨੂੰ ਇੰਨੀ ਬੇਨਤੀ ਹੈ, I have put across my vision to you. I have put across how I think about development or how I think about Punjab or how I think about Sri Anandpur Sahib. ਤੁਸੀਂ ਇਸ ਗੱਲ ਦਾ ਫੈਸਲਾ ਕਰਨਾ ਹੈ ਕਿ ਜੇ ਤੁਸੀਂ ਦਿਲੋਂ ਮੇਰੇ ਨਾਲ ਹੋ, ਫਿਰ ਆਹ 4 ਦਿਨ ਰਹਿ ਗਏ, ਤੁਹਾਨੂੰ ਇਸ ਕੈਂਪੇਨ ਦਾ ਪਾਰਟ ਬਣਨਾ ਪੈਣਾ, because ਬਹੁਤ ਸਾਰੀਆਂ, ਜਿਸ ਤਰ੍ਹਾਂ ਅੰਕਲ ਨੇ ਸ਼ੇਅਰ ਕੀਤਾ ਕਿ ਕੋਈ ਲੋਕ ਤਾਂ ਬੀਜੇਪੀ ਨੂੰ ਵੋਟ ਪਾਉਣਾ ਚਾਹੁੰਦੇ ਨੇ, ਵੋਟ ਖਰਾਬ ਨਾ ਹੋਵੇ ਯਾਰ, ਇਸ ਤਰੀਕੇ ਨਾਲ ਆਪਾਂ ਨੂੰ।